ਓਏ, ਇਹਨਾਂ ਦੀ ਸ਼ਰਮ ਕਰ ਲੋ, ਇਹਨਾਂ ਬੱਚਿਆਂ ਦੀ। ਅਸੀਂ ਕੁਝ ਲੈਣਾ ਨਹੀਂ ਵਿੱਚੋਂ, ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ।
ਰਾਹ ਜਾਂਦਾ ਬੰਦਾ ਖੜਿਆ, ਇੱਥੇ ਖੜਿਆ ਜਾਂਦਾ ਹੈ ਮੁਸ਼ਕਿਲ ਹੈ।
ਬਹੁਤ ਗੰਦਗੀ ਹੈ।
ਦੱਸ ਪੰਜਾਬ ਦੇ ਲੋਕਾਂ ਨੂੰ, ਸਿਸਕ ਸਿਸਕ ਕੇ ਜ਼ਿੰਦਗੀ ਮਾਰਦੀ ਆ ਮੌਤ, ਕੈਂਸਰ ਨਾਲ, ਕਾਲੇ ਪੀਲੀਏ ਨਾਲ, ਗੁਰਦੇ ਸੋਡੇ ਗਏ, ਕਿਡਨੀਆਂ ਸੋਡੀਆਂ ਗਈਆਂ। ਉਹ ਪੰਜਾਬ ਦੇ ਲੋਕੋ, ਆਹ 9 ਕਰੋੜ ਲੀਟਰ ਜ਼ਹਿਰ ਉਹ ਸੋਡੇ ਘਰਾਂ 'ਚ ਵਾੜਤਾ, ਉਹ 40 ਸਾਲ ਹੋ ਗਏ, 40 ਸਾਲ। ਆ ਰਾਜਸਥਾਨੋਂ ਫੋਨ ਆਇਆ ਮੈਨੂੰ ਗੰਗਾ ਨਗਰ ਤੋਂ ਸੁਖਬੀਰ ਫੌਜੀ ਦਾ, ਕਹਿੰਦਾ ਬਾਈ ਜਵਾਕ ਜੰਮਿਆ ਸਾਡੇ, ਜਵਾਕ ਨਵ ਜੰਮਿਆ ਜਵਾਕ ਇੱਕ, ਉਹ ਜਵਾਕ ਨੂੰ ਜੰਮਦੇ ਨੂੰ ਕੈਂਸਰ ਆ, ਮੂੰਹ ਦਾ ਕੈਂਸਰ। ਉਹ ਬਚੋਗੇ ਕਿਵੇਂ ਆ ਜ਼ਹਿਰਾਂ ਪੀ ਕੇ? ਉਹ 9 ਕਰੋੜ ਲੀਟਰ ਜ਼ਹਿਰ ਹੋਇਆ ਲਗਾਤਾਰ 40 ਸਾਲ ਤੋਂ ਪੈ ਰਹੀ ਆ। ਉਹ ਸਾਰਾ ਦੱਖਣੀ ਮਾਲਵਾ ਲੈ ਕੇ ਤੇ ਉਹ ਰਾਜਸਥਾਨ, ਗੰਗਾਨਗਰ, ਬੀਕਾਨੇਰ ਤੱਕ ਦੇ ਲੋਕ ਮਾਰਤੇ ਓਏ। ਉਹ ਪੰਜਾਬ ਦੇ ਲੋਕੋ, ਜੇ ਨਹੀਂ ਹੁਣ ਵੀ ਉੱਠ ਕੇ ਆ ਜ਼ਹਿਰਾਂ ਬੰਦ ਕਰਨੀਆਂ, 3 ਤਰੀਕ ਨੂੰ, 3 ਦਸੰਬਰ ਨੂੰ ਅਸੀਂ ਉੱਥੇ ਮੋਰਚਾ ਲਾਇਆ, ਬੁਲਾਇਆ ਤੁਹਾਨੂੰ, ਇਹ ਜ਼ਹਿਰਾਂ ਬੰਦ ਕਰਨੀਆਂ। 9 ਕਰੋੜ ਲੀਟਰ ਜਿਹੜੀ ਆ ਜ਼ਹਿਰ ਪੈਂਦੀ ਆ ਤੁਹਾਡੇ ਆ ਬੁੱਢੇ ਦਰਿਆ ਤੇ ਸਤਲੁਜ ਚ, ਤੇ ਤੁਹਾਡੇ ਘਰ ਘਰ ਪਹੁੰਚਦੀ ਹੈ। ਵੇਰਕਾ ਪਲਾਂਟ ਦੇ ਕੋਲੇ ਅਸੀਂ ਸੱਦਿਆ ਤੁਹਾਨੂੰ 3 ਤਰੀਕ ਨੂੰ ਸਮਾਂ 12 ਵਜੇ। ਉਹ ਪੈਰ ਜੁੱਤੀ ਨਾ ਪਾਇਓ ਓਏ, ਜੇ ਆਹ ਜ਼ਹਿਰਾਂ ਨਾ ਬੰਦ ਕੀਤੀਆਂ। ਸਭ ਤੋਂ ਵੱਡਾ ਡਰ ਕੀ ਹੈ ਕਿ ਸਾਨੂੰ ਪੁਲਿਸ ਨਾ ਫੜ ਲੇ, ਸਾਡੇ ਪਰਚਾ ਨਾ ਹੋ ਜੇ। ਉਹ ਜਦੋਂ ਮੌਤ ਤੁਹਾਡੇ ਘਰਾਂ 'ਚ ਵੜ ਗਈ, ਤੁਹਾਡੇ ਜਵਾਕ ਖਾਣ ਲੱਗ ਗਈ, ਤੁਹਾਡੀਆਂ ਨਸਲਾਂ ਖਾ ਗਈ, ਤੁਹਾਡੀ ਜ਼ਿੰਦਗੀ ਖਾ ਗਈ, ਤੁਹਾਡੀ ਧਰਤੀ ਖਾ ਗਈ, ਤੁਹਾਡੇ ਪੱਲੇ ਕੀ ਬਚਿਆ? ਜੇ ਹਲੇ ਵੀ ਨਾ ਉੱਠਣਾ, ਫਿਰ ਇੱਕ ਕੰਮ ਕਰਿਓ, ਜ਼ਹਿਰ ਦਾ ਲੀਟਰ ਲਿਆਓ, ਸਪਰੇਅ ਦਾ, ਸ਼ਹਿਰਾਂ ਦੇ ਵਿੱਚੋਂ, ਮੰਡੀਆਂ ਦੇ ਵਿੱਚੋਂ, ਸਾਰੇ ਟੱਬਰ ਨੂੰ ਪਿਆ ਕੇ ਤੇ ਮੁੜ ਕੇ ਆਪ ਪੀ ਲਓ, ਸੌਖੀ ਮੌਤ ਤਾਂ ਮਰ ਜਾਓਗੇ। ਆਹ ਤਾਂ ਤੁਹਾਨੂੰ ਸਿਸਕ ਸਿਸਕ ਕੇ ਜ਼ਿੰਦਗੀ ਮਾਰਦੀ ਆ ਮੌਤ, ਕੈਂਸਰ ਨਾਲ, ਕਾਲੇ ਪੀਲੀਏ ਨਾਲ, ਗੁਰਦੇ ਸੋਡੇ ਗਏ, ਕਿਡਨੀਆਂ ਸੋਡੀਆਂ ਗਈਆਂ। ਖਤਮ ਆ ਪੰਜਾਬ ਦੇ ਲੋਕੋ, ਖਤਮ ਆ। ਦੇਖੋ ਓਏ ਲਗਾਤਾਰ ਉਹ ਇੱਥੇ ਖੜਨਾ ਵੀ ਔਖਾ ਓਏ, ਖੜਨਾ ਇੱਥੇ। ਤੇ ਤੁਸੀਂ ਜ਼ਹਿਰ ਪੀ ਰਹੇ ਹੋ ਬੁੱਢੇ ਦਰਿਆ ਤੋਂ, ਵਲੀਪੁਰ ਤੋਂ ਜਾ ਕੇ ਪੈਂਦਾ ਤੇ ਅੱਗੇ ਸਤਲੁਜ ਜਾ ਕੇ ਹਰੀਕੇ ਪੱਤਣੋਂ ਜਾ ਨਿਕਲ, ਤੁਹਾਡੇ ਘਰ ਘਰ ਜ਼ਹਿਰ ਪਹੁੰਚਦੀ ਆ ਓਏ। ਆ ਜਿਹੜੇ ਡੈਂਗਾ ਵਾਲੇ ਕਹਿੰਦੇ ਆ ਨਾ ਕਿ ਅਸੀਂ ਗਲਤ ਕਿੱਥੇ ਆ, ਪ੍ਰਸ਼ਾਸਨ ਚੁੱਪ ਆ, ਸਰਕਾਰ ਚੁੱਪ ਆ, ਓਏ ਆਹ ਜ਼ਹਿਰਾਂ ਕਰਕੇ ਅਸੀਂ ਕਹਿੰਦੇ ਆ ਇੱਕ ਬੂੰਦ ਪਾਣੀ, ਜਿਹੜੇ ਕਹਿੰਦੇ ਅਸੀਂ ਪਾਣੀ ਗੰਦਾ ਨਹੀਂ ਕਰਦੇ, ਅਸੀਂ ਜ਼ਹਿਰਾਂ ਨਹੀਂ ਪਾਉਂਦੇ, ਇੱਕ ਬੂੰਦ ਪਾਣੀ ਅਸੀਂ ਜੀਭ ਤੇ ਆ ਕੇ ਸੁੱਟ ਲੈਣ, ਅਸੀਂ ਮੰਨ ਜਾਂਗੇ ਅਸੀਂ ਗਲਤ ਆ, ਤੁਸੀਂ ਸਹੀ ਆ। ਤੇ ਪੰਜਾਬ ਦੇ ਲੋਕੋ, ਤੁਹਾਨੂੰ ਅਪੀਲ ਆ, ਸਾਨੂੰ ਘੇਰਾਬੰਦੀ ਕਰ ਰਹੇ ਆ, ਸਾਨੂੰ ਘੇਰਨਗੇ ਵੀ, ਸਾਨੂੰ ਫੜ ਵੀ ਸਕਦੇ ਆ, ਪਰ ਤੁਸੀਂ ਇਸ ਟਿਕਾਣੇ ਤੇ 3 ਤਰੀਕ ਨੂੰ ਵੇਰਕਾ ਪਲਾਂਟ ਤੇ ਪਹੁੰਚ ਜਾਣਾ ਹੈ। ਕਾਫਲੇ ਬੰਨ੍ਹ ਕੇ ਆਇਓ, ਜੇ ਕਿਤੇ ਰਾਹ 'ਚ ਰੋਕਦੇ ਆ, ਸੜਕਾਂ ਜਾਮ ਕਰੋ, ਪਿੰਡਾਂ 'ਚ ਹੋਕੇ ਦਿਓ, ਨਾਲ ਦੀ ਨਾਲ ਲੋਕ ਸੜਕਾਂ ਤੇ ਨਿਕਲਣ। ਉਹ ਤੁਹਾਡੀ ਧਰਤੀ ਹੇਠਾਂ ਵੀ ਜ਼ਹਿਰ ਪਾਤੀ ਫੈਕਟਰੀਆਂ ਨੇ, ਤੁਹਾਡੇ ਦਰਿਆਵਾਂ 'ਚ ਵੀ ਜ਼ਹਿਰ ਪਾਤੀ, ਉਹ ਬਚੇ ਕਿੱਥੇ ਆ ਆਪਾਂ?
ਆਹ ਵੇਖ ਲਓ ਇੱਕ ਵਾਰੀ ਸਾਹਮਣੇ, ਤੇ ਆਹ ਸ਼ਾਹ ਕਾਲਾ ਰੰਗ ਵੇਖ ਲਓ ਇੱਥੇ।
ਆ ਦਿਖਾ ਦੇ।
ਔਰ ਆ ਵਿਖਾਈਂ ਸ਼ੇਰਾ ਗਾਂਹ ਆ ਕੇ ਕੇਰਾਂ। ਉਹਦੇ ਜ਼ੂਮ ਵੀ ਕਰੀਂ ਯਾਰਾ, ਉਹ ਜਿੱਥੋਂ ਨਿਕਲਦਾ ਹੈ। ਇਹ ਸੈਂਟਰ ਹੈ ਜਿੱਥੋਂ ਸੋਧਿਆ ਹੋਇਆ ਪਾਣੀ ਨਿਕਲ ਰਿਹਾ। ਇਹ ਸੋਧਿਆ ਹੋਇਆ ਪਾਣੀ ਨਿਕਲ ਰਿਹਾ। ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ, ਅੱਖਾਂ 'ਚ ਪਾਣੀ ਆ ਗਿਆ। 2 ਮਿੰਟ ਖੜੇ ਆ। ਆ ਮਾੜਾ ਜਿਹਾ ਵਿਖਾਈਂ ਆਕਾਸ਼, ਆ ਪਰਾਲੀਆਂ ਦਾ ਧੂੰਆਂ ਆ, ਵਿਖਾਈਂ ਮਾੜਾ ਜਿਹਾ। ਹੁਣ ਇੱਧਰ ਨੂੰ ਲੈ ਆ।
ਹਜ਼ਾਰਾਂ ਹਜ਼ਾਰਾਂ ਫੈਕਟਰੀ ਆ।
ਆ ਵੇਖ ਲਓ, ਇੱਧਰ ਵੇਖ ਲਓ ਜ਼ਰਾ, ਇਹ ਕਾਹਦਾ ਧੂੰਆਂ ਹੈ ਬਈ? ਇਹ ਪਰਾਲੀ ਦਾ ਧੂੰਆਂ ਹੈ। ਮੈਂ ਦਿੱਲੀ ਵਾਲਿਆਂ ਨੂੰ ਜਾਂ ਸਾਡੇ ਪ੍ਰਸ਼ਾਸਨ ਵਾਲਿਆਂ ਨੂੰ ਪੁੱਛਦਾ, ਓਏ ਸਹੁਰਿਓ ਮਾਰੀ ਜਾਂਦੇ ਹੋ, ਇਹਦੀ ਤੁਸੀਂ ਪੀਣਾ ਵੀ ਛੱਡੋ, ਇਹਨੂੰ ਇੱਕ ਕੱਪ ਚੱਕ ਕੇ ਉੱਤੇ ਪਾ ਲਓ। ਔਰ ਮੁੱਖ ਮੰਤਰੀ ਸਾਹਿਬ ਨੂੰ ਮੈਂ ਪੁੱਛਦਾ ਹੈ, ਇਹਨਾਂ ਥਾਵਾਂ ਤੇ ਖੜ ਕੇ ਹੀ ਬੋਲਦੇ ਰਹੇ ਹੋ, ਹੁਣ ਪਾਣੀ ਬਦਲ ਗਿਆ? ਆਹ ਵੇਖੋ ਤਾਂ ਸਹੀ, ਇਹ ਸੋਧਿਆ ਹੋਇਆ ਪਾਣੀ ਜਿਹਨੂੰ ਆਂਹਦੇ, ਸਾਡਾ ਸੈਂਟਰ ਹੈ ESTP, ਜਿਹਦੇ ਤੋਂ ਸੋਧ ਕੇ ਪਾਣੀ ਪਾ ਰਹੇ ਆ। ਔਰ ਇਹ ਇੱਕ ਸੈਂਟਰ ਹੈ ਜਿੱਥੋਂ ਦੋ ਸੈਂਟਰ ਬਣ ਗਏ, ਇੱਕ ਤਾਜਪੁਰ ਰੋਡ, ਇੱਕ ਫੋਕਲ ਪੁਆਇੰਟ। 9 ਕਰੋੜ ਲੀਟਰ ਪੈਂਦਾ ਹੈ, ਇੱਕ ਬਹਾਦਰ ਕੇ ਵਾਲਾ ਹੈ। ਔਰ ਇਹ ਕਿੰਨਾ ਬਣ ਗਿਆ? 10.5 ਕਰੋੜ ਟੋਟਲ। ਬੁੱਢੇ ਨਾਲੇ 'ਚ ਜਿਹੜੀਆਂ ਇਹ ਫੈਕਟਰੀਆਂ ਨੇ, ਉਹ ਪਾਉਂਦੀਆਂ ਨੇ 50 ਕਰੋੜ ਦੇ ਕਰੀਬ, ਔਰ 15 ਕਰੋੜ ਸਿਰਫ ਡਾਈ ਵਾਲਿਆਂ ਦਾ ਹੈ। ਤੇ ਜਿਹਦੇ ਚੋਂ ਅਸੀਂ 9 ਕਰੋੜ ਲੀਟਰ ਪਹਿਲਾ ਸਟੈਪ ਚੱਕਣਾ ਹੈ। ਹੁਣ ਸੋਚ ਲਓ, ਇੰਨਾ ਗੰਦਾ ਪਾਣੀ, ਇਹ ਪਹਿਲੀ ਪਾਤਸ਼ਾਹੀ ਦਾ ਨਾਂ ਰੱਖਿਆ ਸੀ ਬੁੱਢਾ ਦਰਿਆ, ਇਹਨਾਂ ਨੇ ਬਣਾਇਆ ਇਹ ਨਾਲਾ। ਇਹ ਜਾ ਕੇ ਪੈਂਦਾ ਸਤਲੁਜ, ਸਤਲੁਜ ਅੱਗੇ ਬਿਆਸ ਨਾਲ ਮਿਲਦਾ ਹੈ, ਨਹਿਰਾਂ ਜਾਂਦੀਆਂ ਨੇ ਔਰ ਬੰਦਿਆਂ ਨੂੰ ਕੈਂਸਰ ਵੰਡਦੀਆਂ ਨੇ। ਇਹ ਸਾਡੀ ਸਰਕਾਰ ਹੈ। ਕਿਉਂ ਨੈਸ਼ਨਲ ਪੋਲਿਊਸ਼ਨ ਬੋਰਡ ਨੇ ਕਿਹਾ ਕਿ ਇਹਨੂੰ ਬੰਦ ਕਰੋ? ਕਿਉਂ ਕਿਹਾ ਪੰਜਾਬ ਪੋਲਿਊਸ਼ਨ ਬੋਰਡ ਨੇ? ਕਿਉਂ ਨਹੀਂ ਸਾਡੇ ਮੁੱਖ ਮੰਤਰੀ ਤੇ ਸਰਕਾਰ ਦੇ ਜੂੰ ਸਰਕਦੀ? ਕੀ ਕਾਰਨ ਹੈ ਬਾਈ? ਹੁਣ ਇਹ ਜਿਹੜੇ ਬਾਹਰਲੇ ਦੇਸ਼ਾਂ ਦੀ ਗੱਲ ਕਰਦੇ ਆ, ਜੇ ਇਹੋ ਜਿਹਾ ਪਾਣੀ ਉਹਨਾਂ ਦੇ ਪਿੰਡਾਂ 'ਚ ਜਾਂਦਾ ਹੁੰਦਾ ਜਾਂ ਜਿਹੜੇ ਲੋਕ ਰਹਿ ਰਹੇ ਨੇ, 25-25 ਲੱਖ ਰੁਪਏ ਦਾ ਜੁਰਮਾਨਾ ਇਹਨਾਂ ਫੈਕਟਰੀਆਂ ਨੂੰ ਹੋਣਾ ਸੀ। ਜਿਨ੍ਹਾਂ ਨੂੰ ਇਹ ਸੇਫ ਕਰ ਰਹੇ ਨੇ, ਉਹਨਾਂ ਨੂੰ ਬਚਾ ਰਹੇ ਨੇ। ਇਹ ਚੀਜ਼, ਇਹ ਤੁਹਾਡੀ ਸਰਕਾਰ ਹੈ। ਓਏ ਸਹੁਰਿਓ, ਜੇ ਕੁਝ ਨਹੀਂ ਕਰ ਸਕਦੇ ਤਾਂ ਅਸਤੀਫਾ ਦੇ ਕੇ ਪਾਸੇ ਹੋ ਔਰ ਨਾ ਕਰੋ। ਸਾਡੀ ਤੇ ਮੇਰੀ ਤੇ ਲੱਖੇ ਦੀ ਜਾਂ ਬਾਕੀਆਂ ਦੀ ਗੱਲ ਨਾ ਮੰਨੋ। ਜੋ ਤੁਸੀਂ ਪਹਿਲਾਂ ਕਹਿੰਦੇ ਰਹੇ ਹੋ, ਉਹ ਝੂਠ ਸੀ ਜਾਂ ਹੁਣ ਝੂਠ ਕਰ ਰਹੇ ਹੋ? ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ, ਜਿਵੇਂ ਲੱਖੇ ਨੇ ਅਪੀਲ ਕੀਤੀ ਕਿ ਜਦੋਂ ਸਰਕਾਰਾਂ ਨਹੀਂ ਨਾ ਉੱਠਦੀਆਂ, ਲੋਕ ਉੱਠਦੇ ਨੇ, ਔਰ ਜਦੋਂ ਲੋਕ ਉੱਠ ਪੈਂਦੇ ਨੇ, ਕੌਮਾਂ ਦੀਆਂ, ਦੇਸ਼ਾਂ ਦੀਆਂ, ਸਟੇਟਾਂ ਦੀਆਂ ਤਕਦੀਰਾਂ ਬਦਲਦੀਆਂ ਨੇ। ਨਹੀਂ ਤਾਂ ਇਹਨੂੰ ਪੀ ਕੇ ਮਰਨ ਲਈ ਰੈਡੀ ਰਹੋ। ਆਜ਼ਾਦ, ਓਏ ਆਜ਼ਾਦ ਪੁੱਤ, ਉਰੇ ਆ ਪੁੱਤ, ਉਰੇ ਆ। ਇੱਕ ਦੱਸਿਓ ਜੇ, ਇਹ ਲੱਖੇ ਦਾ ਬੇਟਾ ਹੈ, ਵਿਖਾਈਂ ਪੁੱਤ ਇਹਨੂੰ।
ਇਹ ਲੱਖੇ ਦਾ ਬੇਟਾ ਹੈ। ਮੈਂ ਇਹਨੂੰ ਤੁਹਾਡੇ ਸਾਹਮਣੇ ਪਤਾ ਕਿਉਂ ਲਿਆਂਦਾ ਹੈ? ਐਡੇ ਐਡੇ ਬੱਚੇ ਤੁਹਾਡੇ ਵੀ ਨੇ, ਇਹਨਾਂ ਫੈਕਟਰੀਆਂ ਵਾਲਿਆਂ ਦੇ ਵੀ ਨੇ। ਇਹਨਾਂ ਨੂੰ, ਇਹਨਾਂ ਬੱਚਿਆਂ ਨੂੰ ਆਹ ਜ਼ਹਿਰ ਪਿਲਾਉਂਗੇ, ਕੈਂਸਰ ਕਰੂੰਗੇ। ਸਾਰੇ ਦਿਨ ਮਿਹਨਤ ਕਰਦੇ ਹੋ ਕਿ ਮੇਰੇ ਬੱਚਿਆਂ ਦੀ ਜ਼ਿੰਦਗੀ ਵਧੀਆ ਹੋਵੇ। ਆਹ ਜ਼ਿੰਦਗੀ ਹੈ? ਸਭ ਤੋਂ ਜ਼ਰੂਰੀ ਚੀਜ਼, ਜ਼ਿੰਦਗੀ ਦਾ ਸਭ ਤੋਂ ਜ਼ਰੂਰੀ ਸਰੋਤ ਪਾਣੀ, ਤੇ ਪਾਣੀ ਜ਼ਹਿਰ। ਓਏ, ਇਹਨਾਂ ਦੀ ਸ਼ਰਮ ਕਰ ਲੋ, ਇਹਨਾਂ ਬੱਚਿਆਂ ਦੀ। ਅਸੀਂ ਕੁਝ ਲੈਣਾ ਨਹੀਂ ਵਿੱਚੋਂ, ਇਹਨਾਂ ਦੀਆਂ ਜ਼ਿੰਦਗੀਆਂ ਬਚ ਜਾਣ, ਉਹਦੇ ਲਈ ਤੁਰੇ ਫਿਰਦੇ ਆ।
ਬਾਈ, ਆ ਰਾਹਗੀਰ ਉਰੇ ਆ, ਆਹ ਰਾਹ ਜਾਂਦਾ ਬੰਦਾ ਖੜਿਆ, ਇੱਥੇ ਖੜਿਆ ਜਾਂਦਾ ਹੈ ਮੁਸ਼ਕਿਲ ਹੈ।
ਬਹੁਤ ਗੰਦਗੀ ਹੈ।
ਦੱਸ ਪੰਜਾਬ ਦੇ ਲੋਕਾਂ ਨੂੰ ਯਾਰ, ਦੱਸ ਪੰਜਾਬ ਦੇ ਲੋਕਾਂ ਨੂੰ। ਓ ਪੰਜਾਬ ਦੇ ਲੋਕੋ, ਤੁਸੀਂ ਕਿਤੇ ਆਪ
3 ਤਰੀਕ ਨੂੰ ਆਪਾਂ ਸਾਥ ਦਈਏ ਲੱਖੇ ਬਾਈ ਦਾ, ਤੇ ਜਿੱਥੇ ਕਹਿੰਦੇ ਉੱਥੇ ਜ਼ਰੂਰ ਪਹੁੰਚੀਏ ਆਪਾਂ। ਇੱਥੇ ਖੜਿਆ ਨਹੀਂ ਜਾਂਦਾ ਬਾਈ ਜੀ। ਆਹ
ਤੁਸੀਂ ਓਏ ਆਪਣੀਆਂ ਆਉਣ ਵਾਲੀਆਂ ਨਸਲਾਂ ਦੇ ਕਾਤਲ ਸਿੱਧ ਹੋਵੋਗੇ ਪੰਜਾਬੀਓ, ਕਾਤਲ ਓਏ। ਉਹ ਮੌਤ ਤੁਹਾਡੇ ਆ ਗਈ ਓ ਘਰਾਂ 'ਚ, ਜੇ ਨਾ ਹੁਣ ਵੀ ਉੱਠੇ ਤਾਂ।
ਆ ਖੰਘੀ ਜਾਂਦਾ।
ਆ ਪ੍ਰਸ਼ਾਸਨ ਸਾਨੂੰ ਘੇਰਨ ਨੂੰ ਫਿਰਦਾ, ਠੀਕ ਹੈ, ਸਾਨੂੰ ਫੜ ਕੇ ਅੰਦਰ ਕਰ ਦਿਓ, ਡਾਂਗਾਂ ਮਾਰੋ, ਲੋਕਾਂ ਨੂੰ ਆਉਣ ਨਾ ਦਿਓ, ਤੇ ਤੁਸੀਂ ਆ ਜ਼ਹਿਰ ਦੇ ਕੇ ਮਾਰ ਦਿਓ ਲੋਕਾਂ ਨੂੰ। ਕੌਣ ਜ਼ਿੰਮੇਵਾਰ ਹੈ? ਨਵਾਂ ਬਣਿਆ ਪ੍ਰਧਾਨ ਅਮਨ ਅਰੋੜਾ ਇਹਦਾ ਜਵਾਬ ਦੇਊਗਾ? ਨਵਾਂ ਬਣਿਆ ਦਾ ਉਪ ਪ੍ਰਧਾਨ ਜਵਾਬ ਦੇਊ? ਮੁੱਖ ਮੰਤਰੀ ਜਵਾਬ ਦੇਊ? ਦਿੱਲੀ ਵਾਲੇ ਜਵਾਬ ਦੇਣ? ਕੌਣ ਜਵਾਬ ਦੇਊਗਾ ਯਾਰ? ਨਾ ਸ਼ਹਿਰੀ, ਨਾ ਪੇਂਡੂ, ਨਾ ਅਮੀਰ, ਨਾ ਗਰੀਬ, ਨਾ ਹਿੰਦੂ ਸਿੱਖ ਮੁਸਲਮਾਨ ਦਾ ਮਸਲਾ ਨਹੀਂ, ਉਹ ਇਨਸਾਨੀਅਤ ਦਾ ਮਸਲਾ, ਮਨੁੱਖਤਾ ਦੀ ਭਲਾਈ ਦਾ ਮਸਲਾ ਹੈ। ਆਓ ਮੇਰਾ ਵੀਰਾ, 3 ਤਰੀਕ ਨੂੰ ਬੰਦ ਕਰ।
ਇੱਕ ਸਪਰੇ ਹੈਗਾ ਸਲਾਂਦੀ ਹੈ, AQI Delhi ਚ 400 ਤੋਂ ਉੱਤੇ ਗਿਆ। ਆ ਜਿਹੜਾ ਵੇਖ ਰਹੇ ਹੋ ਨਾ, ਇਹ 800 ਤੋਂ ਉੱਤੇ ਆ, 800 ਤੋਂ ਉੱਤੇ ਆ AQI। ਆ ਵੇਖ ਲਓ, ਆ ਧੂੰਆਂ ਵੇਖ ਲਓ, ਪਾਣੀ ਵੇਖ ਲਓ। ਓ ਸਹੁਰਿਓ, ਕੁਛ ਤਾਂ ਸੋਚ ਲਓ ਯਾਰ। ਜੇ ਹੁਣ ਵੀ ਨਾ ਆਏ, ਫਿਰ ਤੁਸੀਂ ਪੰਜਾਬ ਦੇ ਨਹੀਂਗੇ। ਫਿਰ ਤੁਸੀਂ ਮਤਲਬ ਅੱਖਾਂ ਵੇਖ ਕਿਵੇਂ ਹਾਲ ਹੈ, ਸੰਘ ਮੱਚਣ ਲੱਗ ਗਿਆ। ਹੁਣ ਮੈਨੂੰ ਦੱਸੋ, ਆ ਜਿਹੜੇ ਲੋਕ ਰਹਿੰਦੇ ਨੇ ਸ਼ੇਰਾ, ਇਹ ਕੀੜੇ ਮਕੌੜੇ ਨੇ, ਇਹ ਕੀੜੇ ਮਕੌੜਿਆਂ ਤੋਂ ਬੁਰਾ ਰਹਿ ਰਹੇ ਨੇ।
ਉਹਨਾਂ ਦੇ ਬੱਚਿਆਂ ਦੀ ਜ਼ਿੰਦਗੀ ਬਹੁਤ ਛੋਟੀ ਹੋ ਜਾਣੀ।
ਇਹ ਹੈ ਹੀ ਨਹੀਂ, 60 ਸਾਲ ਤੋਂ ਉੱਤੇ ਉਮਰ ਹੈ ਨਹੀਂ, ਢਿੱਡ ਪਾੜੇ। ਮੈਨੂੰ ਦੱਸ ਯਾਰ, ਅਸੀਂ ਇਹਨਾਂ ਨਾਲ ਕੀ ਕਰ ਰਹੇ ਹਾਂ, ਇਹਨਾਂ ਬੱਚਿਆਂ ਨਾਲ? ਇਹਨਾਂ ਨੂੰ ਅਸੀਂ
ਸਭ ਤੋਂ ਜ਼ਿਆਦਾ ਬੰਦਾ ਆਪਣੇ ਬੱਚੇ ਨੂੰ ਪਿਆਰ ਕਰਦਾ, ਤੁਸੀਂ ਬੱਚਿਆਂ ਨੂੰ ਜ਼ਹਿਰ ਪਿਆ ਰਹੇ ਹੋ। ਪੰਜਾਬੀ ਉੱਠ ਖੜੋ। ਹੁਣ ਆ ਜਾਓ ਬਾਈ, 3 ਤਰੀਕ ਨੂੰ ਵੇਰਕਾ ਪਲਾਂਟ, ਸਮਾਂ 12 ਵਜੇ।
ਵਿਖਾ ਦੀਂ ਨੇੜੇ ਕਰਕੇ ਮਾੜਾ ਜਿਹਾ।
ਉਹ ਵੀ ਦਿਖਾ ਦੇ ਜ਼ੂਮ ਕਰਕੇ।
ਆ ਵਿਖਾ ਦੇ।
ਆਹ ਵਾਲਾ ਦਿਖਾ, ਜਿਹੜਾ ਹਜ਼ਾਰਾਂ ਫੈਕਟਰੀਆਂ ਦਿਖਾ, ਆਹ ਦਿਖਾ, ਆਹ ਦਿਖਾ ਇੱਧਰ, ਜਿਹੜੇ ਕਹਿੰਦੇ ਜੱਟ ਪਰਾਲੀ ਨੂੰ ਅੱਗ ਲਾਉਂਦੇ ਆ, ਆਹ ਦਿਖਾ। ਆਹ 12 ਮਹੀਨੇ 30 ਦਿਨ ਜ਼ਹਿਰਾਂ ਨਿਕਲਦੀਆਂ ਦਿਖਾ, ਆਹ ਦਿਖਾ।
ਹਾਂਜੀ, ਇੱਕ ਜ਼ਰੂਰੀ ਗੱਲ ਹੈ ਸਰ। ਜੋ ਵੀ ਸੱਜਣ ਮਿੱਤਰ ਆ ਰਹੇ ਨੇ ਆਪਦੇ ਆਪਦੇ ਸਾਧਨ ਲੈ ਕੇ, ਮੇਰੀ ਇੱਕ ਉਹਨਾਂ ਨੂੰ ਬੇਨਤੀ ਹੈ ਕਿ ਕੋਈ ਵੀ ਸੀਟ ਆਪਦੇ ਖੱਬੇ ਸੱਜੇ ਪਿੱਛੇ ਖਾਲੀ ਨਾ ਲੈ ਕੇ ਆਇਓ ਜੀ। ਜਿਹੜੇ ਵਿਚਾਰੇ ਹੋਰ ਹਮਾਤੜ ਆਉਣੇ ਚਾਹੁੰਦੇ ਨੇ, ਜਿਨ੍ਹਾਂ ਕੋਲੇ ਕੋਈ ਤਰੀਕਾ ਨਹੀਂ ਗਾ ਆਉਣ ਦਾ, ਕੋਈ ਉਹਨਾਂ ਕੋਲੇ ਸਾਧਨ ਨਹੀਂ ਗਾ ਆਉਣ ਦਾ, ਉਹਨਾਂ ਨੂੰ ਨਾਲ ਬਹਾ ਲਿਆਇਓ ਜੀ। ਤੇ ਇੱਕ ਮੇਰੀ ਬੇਨਤੀ ਹੈ, ਗੁਜ਼ਾਰਿਸ਼ ਹੈ, ਰਿਕੁਐਸਟ ਹੈ ਉਹਨਾਂ ਜਿਹੜੇ ਸਾਧਨ ਸੰਪੰਨ ਲੋਕ ਨੇ, ਜਿਨ੍ਹਾਂ ਕੋਲੇ ਬੱਸਾਂ ਵੀ ਹੈਗੀਆਂ ਨੇ, ਕਿ ਯਾਰ ਪਾਣੀ ਤੁਸੀਂ ਵੀ ਪੀਂਦੇ ਹੋ, ਤੁਹਾਡੇ ਬੱਚੇ ਵੀ ਪੀਂਦੇ ਨੇ, ਜੇ ਤੁਸੀਂ ਸਾਨੂੰ ਬੱਸਾਂ ਕੁਝ ਪ੍ਰੋਵਾਈਡ ਕਰ ਸਕੋ ਜਾਂ ਆਪ ਹੀ ਜਿਹੜੇ ਲੋਕ ਆਉਣਾ ਚਾਹੁੰਦੇ ਨੇ ਉਹਨਾਂ ਨੂੰ ਲਿਆ ਸਕੋ, ਜਾਂ ਜਿਹੜੇ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਇਲਾਕਿਆਂ ਵਾਈਜ਼ ਪ੍ਰਬੰਧਕ ਨੇ, ਆਪ ਹੀ ਉਹਨਾਂ ਨੇ ਵਿਚਾਰਿਆਂ ਨੇ ਇਹ ਸੇਵਾ ਲਈ ਹੈ, ਉਹਨਾਂ ਨਾਲ ਸੰਪਰਕ ਕਰਕੇ ਜੇ ਤੁਸੀਂ ਉਹ ਬੱਸਸ ਜਾਂ ਟਰੱਕ ਜਾਂ ਕੋਈ ਵੀ ਵੱਡਾ ਵਹੀਕਲ ਸਾਨੂੰ ਪ੍ਰੋਵਾਈਡ ਕਰਾ ਸਕੋ, ਸਾਨੂੰ ਦੇ ਸਕੋ ਜਾਂ ਲਿਆ ਸਕੋ, ਤਾਂ ਉਹ ਵਿਚਾਰੇ ਜੋ ਬੰਦੇ ਆਉਣਾ ਚਾਹੁੰਦੇ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿਰਾਏ ਵੀ ਬਹੁਤ ਨੇ ਬੱਸਾਂ ਦੇ, ਤਾਂ ਉਹ ਆ ਜਾਣ ਉਹਨਾਂ 'ਚ ਬੈਠ ਕੇ। ਤੇ ਬਾਕੀ ਮੇਰੀ ਜਿਹੜੇ ਬੱਸਾਂ ਦਾ ਕਿਰਾਇਆ ਵੀ ਲਾ ਸਕਦੇ ਨੇ, ਤਾਂ ਉਹਨਾਂ ਨੂੰ ਬੇਨਤੀ ਹੈ ਕਿ ਭਾਈ ਬੱਸਾਂ 'ਚ ਬਹਿ ਕੇ ਆ ਜਿਓ ਜੇ, ਕਿਉਂਕਿ ਆਪਾਂ ਵੇਰਕਾ ਜਿਹੜਾ ਪਲਾਂਟ ਹੈ ਫਿਰੋਜ਼ਪੁਰ ਰੋਡ ਤੇ, ਵੇਰਕਾ ਮਿਲਕ ਪਲਾਂਟ ਜਿਹੜੀ ਫਿਰੋਜ਼ਪੁਰ ਰੋਡ ਹੈ, ਬ੍ਰਿਜ ਦੇ ਥੱਲੇ ਨਹਿਰਾਂ ਦੇ ਨਾਲ, ਉੱਥੇ ਆਉਣਾ ਹੈ। ਤਾਂ ਮੇਰੀ ਬੇਨਤੀ ਸਾਰਿਆਂ ਨੂੰ ਕਿ ਜੇ ਕੋਈ ਬੱਸਾਂ ਪ੍ਰੋਵਾਈਡ ਕਰਾ ਸਕਦੇ ਤਾਂ ਕਰਾਓ, ਤਾਂ ਜੋ ਲੋਕ ਵਿਚਾਰੇ ਜੋ ਆਉਣਾ ਚਾਹੁੰਦੇ ਨੇ ਆਪਦੇ ਇਲਾਕਿਆਂ 'ਚ, ਪਿੰਡਾਂ 'ਚ, ਸ਼ਹਿਰਾਂ 'ਚ ਬੈਠ ਕੇ ਸਾਨੂੰ ਕਹਿ ਵੀ ਰਹੇ ਨੇ, ਉਹਨਾਂ ਨੂੰ ਸਹਾਇਤਾ ਹੋ ਜੇ ਆਉਣ ਲਈ। Thank you very much, ਮਿਹਰਬਾਨੀ। ਮੈਂ ਦੂਜਾ ਹੱਥ ਜੋੜ ਕੇ ਤੁਹਾਨੂੰ ਫਤਿਹ ਵੀ ਨਹੀਂ ਬੁਲਾ ਸਕਦਾ ਕਿਉਂਕਿ ਹੱਥ 'ਚ ਫੋਨ ਫੜਿਆ ਹੋਇਆ ਹੈ। ਤਾਂ ਇਹ ਕਿਰਪਾ ਜ਼ਰੂਰ ਕਰਿਓ ਜੀ।